ਪਰਵੀ ਇਹ ਬਿਦਰ ਬਰ ਬਰਜ ਕਰਨਾ ਪਚਿਲਾ ਉਤੋਈ ਉਤੋਈ ਉਪਰ ਦੇਵ ਮਹਾਦੇਵ ਇੱਕ ਵਾਰ ਦਵਦਨ ਕਰੋ ਪ੍ਰਭੂ ਇੱਕ ਵਾਰ ਨਮਸਕਾਰ ਕਰੋ ਵੱਟੋ ਹੀ ਵਰਤੋ ਕਰੇ ਇਸ ਸਮਦਰ ਮਰਥਨ ਸੋਈਦਾਉ ਰੋਇ ਕਾਲਪੁਰ ਵੀ ਤਾਰਾ ਜਿਦਿਦਾਉ ਇਹ ਨਾਉ ਦੇਵ ਦੇ ਮਹਾਦੇਵ ਆਮਰਾ ਸੋਖਲ ਮਿਲਾਂ ਬਰਤਨ ਦਿਲਾ ਸੇ ਕਾਲਪੁਰ ਕਦੇ ਵੀ ਸੇ ਕੱਛੀ ਸੁਨੋ ਦੇ ਮੋਦਾਰਾ ਬੋਲ ਐਖੋ ਚਿੰਤਾ ਨਾ ਕਰੋ ਜਾਓ ਜਾਓ ਤਮਰੀ ਜੜੀ ਚਲੋ ਕੋਹ ਬਾਬਾ

ਕੋਈ ਕਰੇ ਕਿਰਨ ਓ ਇਹੇ ਪਰ ਇਸ ਸੰਤਾਰ ਵਿਚੇ ਜਾਨਿਵਾਰਨ ਕਰ ਦਿਨੀ ਨਿਵਾਰਨ ਕਰ ਦਿਨਾ ਆਹ ਕੀ ਸ਼ਾਂਤੀ ਉਹੋ ਦਵੀ ਤੂੰ ਜਵਾਬ ਦਿਉਂ

তোমরা তো দিন প্রতিদিন গো মাংস রান্না করো তো তোমাদের রান্না করব গো মাংস আমাকে দিন দেখাতে পারবে কেন পারবা না সই আমি আমাদের রান্না করব গো মাংস আজকে করে তোমাকে দেখাবো ঠিক আছে সই তাহলে চলো তোমাকে আমি বাড়ি পৌঁছে দিই চলো তোমাকে আমি বাড়ি পৌঁছে দেবো

Ué, <coughs>

ਦੇ ਦਿਨ ਭੁਰੇ ਤੇ ਮਾ ਰਿਪੋਰਟ ਕਰ ਮਿ ਪਹੁੰਚਾ ਲੋ